ਫੈਕਟਰੀ ਸੀ, ਉਹਦੇ ਵਿੱਚ ਨਾ ਇਹ ਅਮ, ਬ- ਲੱਗਿਆ ਹੋਇਆ ਸੀ ਵੀਰ ਜੀ ਕਾਫੀ ਟਾਈਮ ਤੋਂ ਕੰਮ ਤੇ।
ਹੂੰ।
ਬਹੁਤ ਵਧੀਆ ਬੇਟਾ ਸੀ ਮੇਰਾ ਜੀ ਬਸ।
ਅੱਛਾ, ਗੱਡੀ 'ਚ ਕੈਸ਼ ਇਕੱਠਾ ਕਰਦਾ ਸੀਗਾ?
ਹਾਂਜੀ, ਕੈਸ਼ ਇਕੱਠਾ ਕਰਦਾ ਸੀ ਵੀਰ ਜੀ। ਉਹ ਵੱਡੀ ਫੈਕਟਰੀ ਸੀ, ਉਹ 'ਚ ਸਭ ਕੁਝ ਬਣਦਾ ਸੀ।
ਅੱਛਾ।
ਘਿਓ ਵੀ ਉਹਨਾਂ।
ਕਿਵੇਂ ਹੋ ਗਿਆ ਪੂਰਾ ਇਹ?
ਇਹਦਾ ਐਕਸੀਡੈਂਟ ਹੋ ਗਿਆ ਵੀਰ ਜੀ।
ਇਹਦਾ ਐਕਸੀਡੈਂਟ। ਦੂਜਾ ਬੇਟਾ?
ਦੂਜਾ ਬੇਟਾ ਤਾਂ ਜੀ ਜਮੇ ਬੇਵਕੂਫ ਨਿਕਲਿਆ, ਬਾਰਾਂ ਪੜ੍ਹਿਆ ਹੋਇਆ ਸੀ ਵੀਰ ਜੀ, ਇਹਨੇ ਪੜ੍ਹਾਇਆ ਸੀ ਉਹ।
ਅੱਛਾ।
ਉਹਨੇ ਵਿਆਹ ਕਰਾ ਕੇ ਉਹ ਘਰ ਦੀ ਕਹਿੰਦੀ ਇਹਨੂੰ ਬਿਮਾਰੀ ਲੱਗੀ ਹੋਈ ਹੈ, ਅਸੀਂ ਇਹਨੂੰ ਕੁਛ ਨਹੀਂ ਦੇਣਾ ਰੋਟੀ ਪਾਣੀ। ਉਹ ਇੱਥੇ ਹੀ ਰਹਿੰਦੇ ਸੀ, ਆ ਨਾਲ ਦੇ ਕਮਰਾ ਸੀ ਆਪਣਾ ਜੀ।
ਅੱਛਾ ਜੀ।
ਨਾਲ ਦੇ ਕਮਰੇ 'ਚ ਵੀਰ ਜੀ ਜਦੋਂ ਉਹ ਰਹਿੰਦਾ ਸੀ ਤੇ ਉਹ ਨਾ ਅ, ਉਹ ਗਾਲਾਂ ਕੱਢਦਾ ਸੀ ਇੱਥੇ ਆ ਕੇ ਸਾਨੂੰ ਅੰਦਰ। ਤੇ ਇਹ ਜਿਹੜੀ ਦੀਦੀ ਸ਼ਰਾਬ ਪੀਂਦਾ ਵੀਰ ਜੀ ਉਹ, ਇਹ ਨਹੀਂ ਕੁਛ ਖਾਂਦਾ ਖਾਂਦਾ ਪੀਂਦਾ ਸੀ।
ਉਹ ਨਸ਼ਾ ਕਰਦਾ ਸੀਗਾ?
ਜਿਹੜੇ ਨਾਲ ਦੇ ਘਰ ਵਾਲੇ।
ਤੁਹਾਡਾ ਸਗਾ ਮੁੰਡਾ ਔਰ ਨੂੰਹ?
ਹਾਂਜੀ, ਉਹ ਛੱਡ ਕੇ ਬਾਗੇ ਵੀਰ ਜੀ, ਉਹ ਬਾਜ਼ਾਰ 'ਚ ਰਹਿੰਦੇ ਆ ਕਿਰਾਏ ਤੇ।
ਪੁੱਛਦੇ ਨਹੀਂ?
ਨਾ, ਆ ਨਾਲ ਦੀ ਕੋਠੀ।
ਉਹਨੂੰ ਮਤਲਬ ਹੀ ਨਹੀਂ ਮੇਰੇ ਮੇਰੇ ਮੇਰਾ ਸਗਾ ਬਾਪ ਇਸ ਹਾਲਤ 'ਚ ਹੈ।
ਨਾ, ਉਹਨੂੰ ਬਿਲਕੁਲ ਨਹੀਂ ਵੀਰ ਜੀ, ਸਾਨੂੰ ਆ ਕੇ ਹੁਣ ਵੀ ਦਬਕਾ ਕੇ ਜਾਂਦਾ ਘਰੇ ਉਹ। ਆ ਜਿਹੜੇ ਨਾਲ ਦੇ ਘਰ ਵਾਲੇ ਆ ਦੀਦੀ ਹੁਣੀ, ਇਹਨਾਂ ਨੂੰ ਪੁੱਛੋ ਸੱਦ ਕੇ।
ਨਹੀਂ, ਇਹ ਇਹ- ਇਹ ਤਾਂ ਇਹ ਤੁਰ ਫਿਰ ਨਹੀਂ ਸਕਦੇ, ਇਹਨਾਂ ਨੂੰ ਕਾਹਦਾ ਦਬਕਾ ਫਿਰ ਹੁਣ?
ਹਾਂਜੀ ਵੀਰ ਜੀ, ਫਿਰ ਅਜੇ ਵੀ ਮਾਰਦਾ ਵੀਰ ਜੀ ਸਾਨੂੰ ਦਬਕੇ।
ਫਿਰ ਵੀ ਦਬਕੇ ਮਾਰਦਾ?
ਉਹ ਆਪਦੀ ਦਿਹਾੜੀ ਜੋਤਾ ਕਰਦਾ ਖਾਂਦਾ ਵਾ।
ਹਾਂ।
ਤੇ ਅਸੀਂ ਡਰਦੇ ਕੁਛ ਵੀ ਬੋਲਦੇ ਨਹੀਂ ਵੀ ਪਹਿਲਾਂ ਹੀ ਸਾਡੇ ਤੱਕ ਪੁੱਤ ਚਲਿਆ ਗਿਆ ਦੁਨੀਆ ਤੋਂ, ਵੀ ਸਾਡਾ ਇਹ ਚੱਲ ਫਿਰਦਾ ਹੀ ਰਹੇ, ਸਾਨੂੰ ਉਹੀ ਬਹੁਤ ਆ ਬਸ। ਜਿਹੜਾ ਇਹ ਦੀਦੀ ਹੁਣੀ ਸੀ, ਫਿਰ ਇਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਬਾਹਰ, ਉਹਨਾਂ ਨੇ ਫਿਰ ਉਹਨਾਂ ਦਾ ਸਮਾਨ ਚੁਕਾਤਾ, ਕੁਛ ਆ ਪਿਆ ਆਪਣੇ, ਕੁਛ ਬਾਹਰ ਚੁਕਾਤਾ ਜੀ। ਕਹਿੰਦੇ ਵੀ ਲੈ ਜਾਓ ਆਪਦਾ ਚੱਕ ਕੇ, ਇੱਥੇ ਵੜਿਓ ਨਾ ਆ ਕੇ, ਵੀ ਤੁਸੀਂ ਕਿਰਾਇਆ ਭਰ ਦੋ। ਇੱਥੇ ਮੁਫਤ ਫ੍ਰੀ ਬੈਠਾ ਸੀ, ਉੱਥੇ ਕਿਰਾਇਆ ਭਰਦਾ ਵੀਰ ਜੀ।
ਇਹ ਕਲਯੁਗੀ ਸਮੇਂ ਦੇ ਵਿੱਚ ਨਾ ਅੱਜ ਕੱਲ੍ਹ ਚੱਲ ਨਹੀਂ ਰਿਹਾ ਪਤਾ, ਬੱਚੇ ਆਪਣੀ ਮਾਂ-ਬਾਪ ਨਾਲ ਇਸ ਤਰ੍ਹਾਂ ਕਰ ਕਿਉਂ ਰਹੇ ਨੇ ਨਾ।
ਹਾਂ ਵੀਰ ਜੀ, ਉਹਦੇ ਘਰ ਦੀ ਬਹੁਤ ਖਰਾਬ, ਅੰਮ੍ਰਿਤਸਰ ਦੀ ਆ, ਬਹੁਤ ਖਰਾਬ ਆ ਨਾ ਉਹ ਲੜਕੀ, ਸਾਡੇ ਨਾਲ ਬਿਲਕੁਲ ਨਹੀਂ ਸਹਿਮਤ ਹੈਗੀ।
ਉਹਨੇ ਇੱਕ ਮਹੀਨਾ ਹੀ ਕੱਟਿਆ ਜੀ ਸਾਡੇ ਨਾਲ,
ਉਹਨੂੰ
ਹਾਂਜੀ।
ਇੱਕੋ ਹੀ ਮਹੀਨਾ ਸਾਡੇ ਨਾਲ ਰਹੀ ਆ ਵਿਆਹ ਤੋਂ ਬਾਅਦ। ਉਸ ਤੋਂ ਬਾਅਦ ਚ ਉਹਨੇ ਅੱਡ ਕਰ।
ਉਹ ਤੋਂ ਬਾਅਦ ਚ ਜਦੀ ਨਾਲ ਦੀ ਨਾਲ ਲੈ ਗਈ ਅੱਡ ਕਰਕੇ, ਕਹਿੰਦੀ ਇਹਨਾਂ ਨੂੰ ਖਰਚਾ ਦੇਣਾ ਨਹੀਂ।
ਦਿਖਾਓ ਬਾਪੂ ਜੀ, ਕਿੰਨਾ ਕੁ ਚਿਰ ਚੱਲ ਲੈਂਦੇ ਹੋ ਤੁਸੀਂ? ਦਿਓ ਸਾਰਾ। ਇਹ ਬਿਲਕੁਲ ਤੁਰ ਸਕਦੇ ਆ?
ਨਹੀਂ ਜੀ, ਤੁਰਿਆ ਨਹੀਂ ਜਾਂਦਾ ਹੈਗਾ, ਉਹ ਜਾਣੀ ਲੱਤਾਂ ਲੁੱਤਾਂ।
ਪਿੰਡ ਹਠੂਰ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਖੜੇ ਹਾਂ ਅਸੀਂ, ਹੈ ਨਾ?
ਹਾਂਜੀ ਹਾਂਜੀ।
ਇਹਦੇ ਬਿਲਕੁਲ ਨਾਲ ਕਲਾਰਾ ਪਿੰਡ ਪੈਂਦਾ ਹੈ। ਪਿਛਲੇ ਸਾਲ ਅ, ਸਤੰਬਰ ਦੇ ਵਿੱਚ ਉੱਥੇ ਦਾਦੀ ਨਾਲ ਤਿੰਨ ਪੋਤੇ ਪੋਤੇ ਪੋਤੀਆਂ ਰਹਿੰਦੇ ਛੋਟੇ।
ਹਾਂਜੀ।
ਮੁੰਡਾ ਉਹਨਾਂ ਦਾ ਪੂਰਾ ਹੋ ਗਿਆ। ਹਾਂ, ਇੱਥੇ ਘਰ ਪਾ ਕੇ ਹਟੇ ਆ ਅਸੀਂ।
ਕਹਿੰਦੇ ਵੀਰ ਜੀ।
ਸਾਰੇ ਪੰਜਾਬ ਦੇ ਵਿੱਚ ਘਰਾਂ ਦੀ ਉਸਾਰੀ ਦੇ ਵਿੱਚ ਵੀ ਸਹਿਯੋਗ ਕਰਦੇ ਆ।
ਠੀਕ ਆ, ਠੀਕ।
ਚਲਿਏ ਜੀ, ਆ ਜਾਓ।
ਬਸ ਵੀਰ ਜੀ, ਮੈਨੂੰ ਤੁਸੀਂ ਪਰਮਾਤਮਾ ਤੁਹਾਨੂੰ ਰਾਜੀ ਰੱਖੇ।
ਹੂੰ।
ਮੇਰੇ ਬੰਦੇ ਦਾ ਇਲਾਜ ਬਹੁਤ ਕੰਮ ਕਰਦਾ ਸੀ ਵੀਰ ਜੀ।
ਨਹੀਂ, ਸ਼ੁਕਰ ਸ਼ੁਕਰ ਵਾਹਿਗੁਰੂ। ਮੈਂ ਭੈਣ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਹੈ ਨਾ।
ਬਹੁਤ ਲਾਇਕ ਇਨਸਾਨ ਸੀ, ਜਿਹਨੂੰ ਕਦੇ ਕਿਸੇ ਨਾਲ ਬੋਲ ਕੇ ਨਹੀਂ ਦੇਖੀ ਵੀ ਕਿਸੇ ਨੂੰ ਮੰਦਾ ਚੰਗਾ ਨਹੀਂ ਇਹਨਾਂ ਨੇ ਬੋਲਿਆ ਹੈਗਾ ਜੰਮੀ ਆਪਣੀ ਜ਼ਿੰਦਗੀ 'ਚ।
ਅੱਛਾ। ਭੈਣ ਜੀ, ਉਹਦਾ ਤੁਹਾਡਾ ਸੁਭਾਅ ਵੀ ਦੱਸ ਰਿਹਾ। ਮੈਂ ਉੱਥੇ ਵੀ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਰਿਹਾ ਸੀ, ਬਾਕੀ ਵੀ ਗੱਲ ਕਰ ਰਿਹਾ ਸੀ ਕਿ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈ, ਆਪਾਂ ਮਦਦ ਜ਼ਰੂਰ ਕਰਨੀ ਹੈ।
ਮੈਂ ਵੀਰ ਜੀ ਜਿਸ ਘਰ ਦੇ ਵਿੱਚ ਕੰਮ ਕਰਦੀ ਆ ਨਾ, ਉਹ ਮੈਨੂੰ ਖੁਦ ਕਹਿ ਦਿੰਦੇ ਆ ਵੀ ਇੰਨੀ ਸਫਾਈ ਦਾ ਕੰਮ ਘਰ ਹੁਣ ਵੀਰ ਜੀ ਹੈ ਨਹੀਂ ਇੱਥੇ। ਆਪਾਂ ਇਹਨਾਂ ਦੇ ਘਰ ਦੀ ਪੂਰੀ ਸਾਂਭ ਸੰਭਾਲ ਰੱਖਦੇ ਆ। ਆਹ ਨਾਲ ਵੀ ਇਹਨਾਂ ਦਾ ਹੀ ਘਰ ਆ, ਇੱਧਰ ਵੀ ਇਹਨਾਂ
ਨਹੀਂ ਭੈਣ ਜੀ, ਜੇ ਤੁਸੀਂ ਅ, ਆਪਣੇ ਕੰਮ ਪ੍ਰਤੀ ਸਿੰਸੀਅਰ ਹੋਵੋਗੇ, ਇਮਾਨਦਾਰ ਹੋਵੋਗੇ, ਤਾਂ ਹੀ ਤੁਹਾਡੇ ਤੇ ਭਰੋਸਾ ਕਰਦੇ ਨਾ।
ਪੰਜ ਸਾਲ ਹੋ ਗਏ ਵੀਰ ਜੀ ਇੱਥੇ ਰਹਿੰਦੀ ਨੂੰ ਮੈਨੂੰ ਇਸ ਘਰ ਵਿੱਚ ਪੰਜ ਸਾਲ।
ਬਹੁਤ ਚੰਗੀ ਗੱਲ ਹੈ ਭੈਣ ਜੀ।
ਹਾਂਜੀ, ਪੰਜ ਸਾਲ ਪੂਰੇ ਹੋ ਗਏ ਵੀਰ ਜੀ। ਇਹਨਾਂ ਨੇ ਮੈਨੂੰ ਆ ਨਾ ਰਸੋਈ ਵਗੈਰਾ ਆ ਇਹਨਾਂ ਨੇ ਇਹਨਾਂ ਨੇ ਮੈਨੂੰ ਤੀਹ ਹਜ਼ਾਰ ਰੁਪਇਆ, ਇੱਕ ਟੈਂਕੀ, ਇੱਕ ਆਹ ਰਸੋਈ ਸਾਰੀ, ਇਹ ਤੀਹ ਹਜ਼ਾਰ ਰੁਪਇਆ ਆਪ ਵੱਲੋਂ ਲਾ ਕੇ ਫੇਰ ਬਣਾ ਕੇ ਦੇ ਕੇ ਗਏ ਮੈਨੂੰ, ਅਲੱਗ ਬਣਾ ਕੇ ਦੇ ਕੇ ਗਏ ਵੀਰ ਜੀ।
ਦਿਲ ਨਾ ਛੋਟਾ ਕਰੋ ਭੈਣ ਜੀ। ਆ- ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ।
ਬਹੁਤ ਸ- ਹਾਂਜੀ ਚਲੋ ਵੀਰ ਜੀ, ਹੋਰ ਕੋਈ ਸੇਵਾ?
ਚਲਿਏ ਭੈਣ ਜੀ।
ਮੈਂ ਪਰਮਾਤਮਾ ਤੁਹਾਨੂੰ ਰਾਜੀ ਰੱਖੇ ਵਾਹਿਗੁਰੂ।
ਨਹੀਂ ਨਹੀਂ, ਬਹੁਤ ਸ਼ੁਕਰ, ਬਹੁਤ ਸ਼ੁਕਰ ਭੈਣ ਜੀ।
ਮੈਂ
ਆਹ ਰੱਖ ਲਾ ਕੱਪੜੇ।
ਨਹੀਂ ਭੈਣ ਜੀ,
ਬਸ ਬਹੁਤ ਤੁਹਾਡਾ ਬਹੁਤ ਧੰਨਵਾਦ ਕਰੂੰਗੀ ਜੀ ਮੈਂ। ਆਹ ਮੇਰਾ ਬੇਟਾ ਸੀਗਾ ਇਹ।
ਉਹ ਜਿਹੜਾ ਲਾਇਕ ਪੁੱਤ ਸੀਗਾ ਉਹ ਅਕਾਲ ਪੁਰਖ ਨੇ ਆਪਣੇ ਕੋਲ ਬੁਲਾ ਲਿਆ। ਜਿਹੜਾ ਬੱਚਾ ਭਟਕਿਆ ਹੋਇਆ ਹੈ, ਉਹ ਆਪਣੇ ਸਰੀਰਕ ਅਵਸਥਾ ਨਾ ਠੀਕ ਨਹੀਂ ਹੈਗੀ, ਹਾਂ ਪੈਰ ਨਹੀਂ ਚੱਲ ਰਹੇ, ਲੈਟਰਿਨ ਪਿਸ਼ਾਬ ਦਾ ਨਹੀਂ ਚੱਲ ਰਿਹਾ ਪਤਾ, ਉਹਨੂੰ ਦਬਕੇ ਮਾਰਦਾ ਆ ਕੇ, ਹੈ ਨਾ। ਜਵਾਨੀ ਜਦ ਹੁੰਦੀ ਹੈ ਨਾ, ਜਦ ਸਰੀਰ ਚੱਲਦਾ ਹੁੰਦਾ, ਜਦ ਮੈਂ ਬੜੀ ਹੁੰਦੀ ਹੈ ਜੀ ਨਾ ਕਿ ਮੇਰੇ ਵਰਗਾ ਤਾਂ ਹੈ ਹੀ ਕੋਈ ਨਹੀਂ, ਮੈਂ ਸਾਰੀ ਉਮਰ ਐਂ ਹੀ ਮੇਰੇ ਹੱਡ ਪੈਰ ਚੱਲੀ ਜਾਣੇ ਆ। ਬੰਦੇ ਨੂੰ ਜਦ ਐਂ ਹੀ ਲੱਗਦਾ ਹੁੰਦਾ। ਬੁਢਾਪਾ ਤਾਂ ਸਭ ਤੇ ਆਉਣਾ ਜੀ, ਬਿਮਾਰੀਆਂ ਸਭ ਨੂੰ ਆਉਣੀਆਂ ਨੇ।
ਬਾਤ ਆ ਵਿੱਚ ਹੀ ਪਾ
ਬਾਪੂ ਜੀ ਚੱਲ ਲੈਣੇ ਥੋੜ੍ਹਾ ਬਹੁਤ?
ਨਹੀਂ ਜੀ, ਉੱਠਿਆ ਹੀ ਨਹੀਂ ਜਾਂਦਾ, ਆਹ ਚੀਜ਼ ਉੱਠਦੀ ਨਹੀਂ ਉੱਪਰ।
ਉੱਠਿਆ ਨਹੀਂ ਜਾਂਦਾ।
ਮੈਂ ਕਰ ਦੂੰ ਮੰਜੇ ਤੇ।
ਅੱਜ ਸਤਾਰਾਂ ਮਈ ਦੋ ਹਜ਼ਾਰ ਪੱਚੀ ਹੈ, ਯਾਦ ਰੱਖਿਓ ਸਤਾਰਾਂ ਮਈ ਦੋ ਹਜ਼ਾਰ ਪੱਚੀ ਹੈ। ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਇਹਨਾਂ ਦੀ ਸੇਵਾ ਦੇ ਵਿੱਚ ਸਹਿਯੋਗ ਕਰਨ ਲੱਗੇ ਆ। ਇਹਨਾਂ ਦੀ ਮਿਹਨਤ ਹੈ, ਡਾਕਟਰ ਹਰਸਿਮਰਨ ਦੀ ਸੁਪਰਵਿਜ਼ਨ ਦੇ ਅੰਡਰ ਚੱਲ ਰਹੀਆਂ ਸਾਰੀ ਸੇਵਾਵਾਂ। Let's see ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਇਹਨਾਂ ਦੀ ਪ੍ਰੋਗਰੈਸ ਹੁੰਦੀ ਹੈ। ਸਾਨੂੰ ਬਹੁਤ ਯਕੀਨ ਹੈ, ਮੇਰੀ ਡਾਕਟਰ ਹਰਸਿਮਰਨ ਨਾਲ ਗੱਲ ਹੋਈ ਸੀਗੀ ਤੇ ਉਹ ਬੜੇ ਅ, ਹਰ ਚੀਜ਼ ਦਾਅਵੇ ਨਾਲ ਕਰਦੇ ਹੁੰਦੇ ਜਦ ਮੈਂ ਉਹਨਾਂ ਨੂੰ ਬੇਨਤੀ ਕਰਦਾ ਹੁੰਦਾ। ਸੋ ਅ, ਬਹੁਤ ਵਧੀਆ ਹੋਣ ਵਾਲਾ ਕੁਛ ਇਹਨਾਂ ਨਾਲ। ਚਲੀਏ ਭੈਣ ਜੀ, ਕੋਈ ਭਾਂਡੇ ਦੀ ਲੋੜ ਨਹੀਂ ਭੈਣ ਜੀ।
ਚਲੋ ਜੀ। ਨਹੀਂ ਕੋਈ ਵੀਰ ਜੀ ਆ ਨਾ।